ਸਤਿ ਸ਼੍ਰੀ ਅਕਾਲ ਜੀ, ਆਪਾਂ ਲੱਗੇ ਹਾਂ vlog ਦੀ ਸਟਾਰਟਿੰਗ ਕਰਨ ਤੇ ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਬੱਚੇ ਆਪਾਂ ਬਹਾਤੇ ਆ, ਅੱਜ ਨਿੱਕੇ ਬੱਚੇ ਬਹਾਏ ਆ ਕਿਉਂਕਿ ਇੱਕ ਤਾਂ ਜੋਤ ਵਰਗਿਆਂ ਦੀਆਂ ਕੋਟ ਕੂਟ ਨਹੀਂ, ਵਰਦੀਆਂ ਬਦਲੀਆਂ ਸੀ, ਮਿਲੇ ਸੀ, ਉਹ ਲੈਣ ਜਾਣੇ ਆ ਤੇ ਬਸ ਇੱਕ ਦੋ ਹੀ ਬੱਚੇ ਵੱਡੇ ਬਹਾਉਣੇ ਆ ਤੇ ਬਾਕੀ ਹਾਂ ਫਿਰਦਾ ਵਾ। ਇਹ ਤਾਂ ਕੱਲ੍ਹ ਵੀ ਵੀਰ ਗਿਆ ਸੀ, ਅੱਜ ਫਿਰ ਇਹਨਾਂ ਸਕੂਲ 'ਚ ਫੋਨ ਆ ਗਿਆ ਵੀ ਵਰਦੀਆਂ ਲਿਆ ਕੇ ਦਿਓ ਤੇ ਬੱਚੇ ਨਿੱਕੇ ਪਾਉਣੇ, ਇੱਕ ਦੋ ਹੀ ਆ, ਵੱਡੇ ਜਿਹੜੇ ਗੇੜੇ ਜਿਹੇ ਮਾਰ ਕੇ ਪੈਂਦੇ ਆ ਉਹ ਪਾਉਣੇ ਆ ਬਾਅਦ। ਆਪਾਂ ਦੋਦੇ ਆਏ ਆਂ ਜੀ ਤੇ ਮੁੜ ਕੇ ਜਵਾਕਾਂ ਦੇ ਕੋਟ ਕੂਟ ਜੇ ਲੈਣ ਜਾਣਾ, ਵਰਦੀ ਬਰੂ ਵਾਲੀ ਮੰਡੀ। ਆ ਸੜਕ ਦਾ ਬੜਾ ਬੁਰਾ ਹਾਲ ਆ ਇੱਥੇ ਜੇ ਤਾਂ। ਲਓ ਜੀ, ਆਪਾਂ ਚੱਲੇ ਆਂ ਜੋਤ ਵਰਗਿਆਂ ਦੇ ਵਰਦੀ ਜੀ ਰਹਿੰਦੀ ਸੀ ਲੈਣ ਵਾਲੀ, ਕੋਟ ਕੂਟ ਜਿਨ੍ਹਾਂ ਦੇ ਆਏ ਨਹੀਂ ਸੀਗੇ ਉਦੋਂ, ਤੇ ਅਵੇ ਦਾ ਵਾਪਸ ਕਰਕੇ ਆਉਣਾ ਤੇ ਜੋਤ ਦੀਆਂ ਜਰਾਬਾਂ ਟਾਈ ਵਗੈਰਾ ਲੈ ਕੇ ਆਉਣੀ ਆ। ਤੇ ਹੁਣ ਆਪਾਂ ਚੱਲਦੇ ਆਂ ਬਰੂ ਵਾਲੀ ਮੰਡੀ ਇਹਨਾਂ ਦਾ ਸਮਾਨ ਸੱਪਾ ਲੈਣ। ਆ ਜਾਓ ਬਾਈ ਮੱਲੋ, ਆ ਜਾਓ ਸ਼ੇਰ ਬਣ ਕੇ ਕਿਰਾਂ ਭੱਜ ਕੇ। ਮੈਂ ਤਾਂ ਨਹੀਂ ਆਉਂਦਾ ਵਿੱਚ।
ਨਾ ਨਾ।
ਆਪਾਂ ਆ ਗਏ ਜੀ ਬਰੂ ਵਾਲੀ ਮੰਡੀ ਇਹਨਾਂ ਦਾ ਸਮਾਨ ਵਰਦੀ ਲੈਣ। ਤੇ ਜੋਤ ਨੂੰ ਮੈਂ ਕਿਹਾ ਤੂੰ ਬਣਾ ਵੀਡੀਓ, ਪਤਾ ਨਹੀਂ ਸਹੀ ਬਣਾਈ ਜਾਂਦਾ ਇਹ ਗਲਤ ਬਣਾਈ ਜਾਂਦਾ। ਚਲੋ ਇਹਨਾਂ ਦੀਆਂ ਵਰਦੀਆਂ ਤੇ ਇਹਨਾਂ ਦੇ ਕੱਪੜੇ ਲੈਣੇ ਸੀ ਕੁਛ, ਉਹ ਲੈ ਕੇ ਆਪਾਂ ਆਈ ਜਾਂਦੇ ਆ। ਤੇ ਆਵਾ ਤਾਂ ਜ਼ੁਕਾਮ ਜਿਹਾ ਬਾਹਲਾ ਸੀਗਾ ਤੇ ਪਹਿਲਾਂ ਦਾ ਸੌਂ ਗਿਆ, ਸ਼ਾਇਦ ਬੁਖਾਰ ਨਾ ਚੜ੍ਹ ਗਿਆ ਹੋਵੇ, ਮੋਟਰਸਾਈਕਲ ਦੀ ਟੈਂਕੀ ਤੇ ਸੁੱਤਾ ਪਿਆ। ਆਪਣੀ ਜਿੱਥੇ ਮੱਕੀ ਸੀਗੀ ਜੀ, ਉੱਥੋਂ ਆਪਾਂ ਵਾਹਣ ਕਿਰਾਂ ਵਾਹਤਾ ਮੈਂ, ਗਿੱਲਾ ਵਾਲਾ ਹੀ, ਹਵਾ ਜੀ ਨਿਕਲ ਜੂਗੀ ਤੇ ਕੱਲ੍ਹ ਨੂੰ ਬੀਜਾਂਗੇ ਪੱਠੇ। ਹੁਣ ਆਪਾਂ ਲੱਗੇ ਆਂ ਜੀ ਬੱਚੇ ਲਾਉਣ, ਬੱਚੇ ਲਾ ਦਈਏ ਤੇ ਇਹਨਾਂ ਨੂੰ ਦਾਣਾ ਪਾਣੀ ਪਾ ਦਈਏ।
ਡਾ ਕੇ ਭਾ ਵੀ ਲੈ।
ਤੇ ਜੋਤ ਨੂੰ ਚੜ੍ਹ ਗਿਆ ਬੁਖਾਰ ਤੇ ਕੋਟ ਫੇਰ ਨਹੀਂ ਪਾਉਂਦਾ।
ਡਾ ਕੇ ਭਾ।
ਤੇ ਹੁਣ ਆਪਾਂ ਬੱਚੇ ਲਾ ਦਈਏ। ਆ ਫੜ ਕੈਮਰਾ ਏ।
ਡਾ ਕੇ ਭਾਈ ਅੜੀ।
ਬੱਚੇ ਲਾ ਕੇ ਰਾ ਆਏ ਆ ਨਿੱਕੇ ਬੱਚਾ। ਬਸ ਆਪਾਂ ਜੀ ਬੱਚੇ ਲਿਆਂਦੇ ਸੀ ਕੋਠੇ ਤੋਂ ਲਾਹ ਕੇ, ਪਤਾ ਨਹੀਂ ਕੀ ਪ੍ਰੋਬਲਮ ਹੋਈ। ਆਹ ਬੱਚਾ ਚੰਗਾ ਭਲਾ ਤੇ ਸਹੀ ਲਾਹ ਕੇ ਲਿਆਂਦਾ ਤਾਂ ਤੋਂ ਤੇ ਆਕੜ ਹੀ ਗਿਆ, ਲੱਤਾਂ ਆਕੜ ਗਈਆਂ ਇਹਦੀਆਂ।
ਲੱਤਾਂ ਹੀ ਆਕੜ।
ਮੈਂ ਖੁੱਡੇ ਚੋਂ ਕੱਢ ਕੇ ਲਿਆਂਦਾ ਤੇ ਪਤਾ ਨਹੀਂ ਕੀ ਹੋਇਆ ਵਾ, ਰੱਬ ਜਾਣਦਾ। ਤੇ ਆ ਖੋਲੀ ਜੋਤ, ਇਹਨੂੰ ਪਤਾ ਨਹੀਂ ਕੀ ਪ੍ਰੋਬਲਮ ਹੋਈ ਆ ਤੇ ਹੁਣ ਇਹ ਆਕੜ ਹੀ ਗਿਆ। ਤੇ ਚੰਗਾ ਭਲਾ ਮੈਂ ਖੁੱਡੇ 'ਚ ਫੜ ਕੇ ਲਿਆਂਦਾ, ਇਕੱਲੇ ਹੀ ਲੱਤਾਂ ਨੂੰ ਪ੍ਰੋਬਲਮ ਸੀਗੀ ਤੇ ਉਦੋਂ ਬਾਅਦ ਬਸ ਐਂ ਹੋ ਗਿਆ ਤੇ ਹੁਣ ਬਸ ਸਾਹਾਂ ਤੇ ਹੀ ਆ। ਕਹਿਣ ਦਾ ਭਾਵ ਇਹ ਪਤਾ ਨਹੀਂ ਕੀ ਪ੍ਰੋਬਲਮ ਹੋਈ ਆ। ਲਓ ਜੀ, ਲਾਈਟ ਹੈ ਨਹੀਂ ਕਿਤੇ, ਊਂ ਦਾਣਾ ਪਾਣੀ ਪਾਤਾ ਕਬੂਤਰਾਂ ਨੂੰ, ਚੁਗੀ ਜਾਂਦੇ ਉਹ ਵੀ ਚੁਗੀ ਜਾਂਦੇ ਪਰਲੇ ਵੀ। ਤੇ ਆਪਣੀ ਉਹ ਬੱਚੇ ਵਾਲੀ ਪਤਾ ਨਹੀਂ ਕੀ ਪ੍ਰੋਬਲਮ ਹੋਈ ਆ, ਜਿੰਨੇ ਵੀ ਬੱਚਿਆਂ ਨੂੰ ਉੱਤੋਂ ਲਾਹ ਕੇ ਲਿਆਇਆ ਸਾਰੇ ਵੇਖਿਆ, ਬਾਕੀ ਸਾਰੇ ਸਹੀ ਆ, ਉਹਨੂੰ ਪਤਾ ਨਹੀਂ ਕੀ ਪ੍ਰੋਬਲਮ ਹੋਈ ਆ। ਤੇ ਦੋ ਬੱਚੇ ਉੱਤੇ ਬੈਠੇ, ਉਹਨਾਂ ਨੂੰ ਲਾਹੁਣਾ ਹਜੇ। ਪ੍ਰੋਬਲਮ ਹੋਈ ਆ, ਬੱਚੇ ਤਾਂ ਪਾਏ ਸੀ, ਤਾਂ ਤੋਂ ਲਾਹ ਕੇ ਲਿਆਂਦੇ ਆ ਤੇ ਪਤਾ ਨਹੀਂ ਲੱਤਾਂ ਨੂੰ ਹੀ ਕੋਈ ਪ੍ਰੋਬਲਮ ਹੋ ਗਈ ਆ। ਤੇ ਆਏ ਬਈ ਪਤਾ ਨਹੀਂ ਕੀ ਚੱਕਰ ਹੋਇਆ ਵਿਆ। ਜਿਹੜੇ ਬੱਚੇ ਲਾਹ ਕੇ ਲਿਆਂਦੇ, ਮੈਂ ਵੇਹਣਾ ਅੰਦਰ ਵੀ ਸੀਗੇ ਇੱਕ ਦੋ ਬੱਚੇ, ਉਹ ਵੇਹਣਾ ਕੀ ਕਿਵੇਂ ਆ ਉਹ ਜਾਂ ਕਿਵੇਂ ਨਹੀਂ। ਇੱਕ ਤਾਂ ਮਰ ਗਿਆ ਵਿਚਾਰਾ, ਹੁਣ ਇਹ ਐਂ ਹੋ ਗਿਆ, ਪਤਾ ਨਹੀਂ ਯਾਰ ਕੀ ਗੱਲ ਆ, ਮੈਨੂੰ ਤਾਂ ਟੈਨਸ਼ਨ ਹੀ ਹੋ ਗਈ ਆ। ਆਪਾਂ ਤੋਂ ਜੀ ਮੈਨੂੰ ਲੱਗਦਾ ਦਵਾਈ ਵੱਧ ਦਿੱਤੀ ਗਈ। ਜਿਹੜੇ ਆਪਣੇ ਦੋ ਬੱਚੇ ਸੀਗੇ, ਇੱਕ ਤਾਂ ਮਰ ਗਿਆ ਤੇ ਇੱਕ ਦੀਆਂ ਲੱਤਾਂ ਆਕੜ ਗਈਆਂ ਤੇ ਸ਼ਾਇਦ ਦਵਾਈ ਵੱਧ ਦਿੱਤੀ ਗਈ ਤੇ ਦਵਾਈ ਨਾਲ ਇਹ ਕੁਛ ਹੋਇਆ ਬਾਈ। ਆਪਦੀ ਦਵਾਈ ਦਵੂਈ ਧਿਆਨ ਨਾਲ ਦਿਆ ਕਰੋ। ਬੱਚੇ ਬਹੁਤ ਚੰਗੇ ਸੀ ਜਿਹੜੇ ਮਰ ਗਏ ਦੋਵੇਂ। ਚਲੋ ਕੋਈ ਗੱਲ ਨਹੀਂ, ਆਹ ਦੋ ਤੜਦੇ ਨਹੀਂ, ਇਹਨਾਂ ਨੇ ਲਹੂ ਪੀਤਾ ਮੇਰਾ। ਬੱਚਾ ਤਾਂ ਆਪਣਾ ਮਰ ਗਿਆ ਜੀ, ਕੋਈ ਨਹੀਂ, ਤੁਹਾਨੂੰ ਦਵਾਈ ਦੀ ਡੋਜ਼ ਵੱਧ ਦਿੱਤੀ ਗਈ ਤੇ ਆਹ ਚ ਤੁਰ ਪਿਆ। ਇਹ ਪਹਿਲਾਂ ਜਮਾਂ ਹੀ ਲੰਮਾ ਪਿਆ ਸੀ ਤੇ ਹੁਣ ਤੁਰ ਪਿਆ ਵਾਹਿਗੁਰੂ ਦੀ ਮਿਹਰ ਨਾਲ। ਇਹ ਤਾਂ ਸਹੀ ਹੋ ਗਿਆ, ਠੀਕ ਆ। ਆ ਫੜ। ਇਹ ਜੀ ਬੱਚਿਆਂ ਨੂੰ ਨਾ ਦਵਾਈ ਦੀ ਡੋਜ਼ ਹੀ ਵੱਧ ਦਿੱਤੀ ਗਈ ਸੀ। ਆਹ ਬੱਚਾ ਸਹੀ ਹੋ ਗਿਆ ਤੇ ਇੱਕ ਮਰ ਗਿਆ। ਚਲੋ ਪਰਮਾਤਮਾ ਨੇ ਜੋ ਹਨਾ ਉਹਦੀ ਵਿਚਾਰੇ ਦੀ ਲਿਖੀ ਸੀ ਤੇ ਇਹ ਬੱਚਾ ਸਹੀ ਹੋ ਗਿਆ ਆਪਣਾ। ਤੇ ਚਲੋ ਜੀ ਆ ਮੇਰੇ ਨਾਲ ਹਵਾ ਵੀ ਤੁਰਿਆ ਆ ਆ ਗਿਆ ਵਾ, ਇੱਧਰ ਨੂੰ ਆਏ ਸੀ ਅਸੀਂ। ਤੇ ਕਣਕ ਆਪਣੀ ਜੀ ਕੋਰ ਲਾਉਣ ਵਾਲੀ ਤਾਂ ਹੈ ਨਹੀਂ, ਜੇ ਤਾਂ ਸੂਆ ਆ ਗਿਆ ਤਾਂ ਕੋਰ ਲਾਵਾਂਗੇ, ਜੇ ਨਾ ਆਇਆ ਤਾਂ ਨਹੀਂ ਲਾਉਂਦੇ। ਆਪਣਾ ਜੀ ਇੱਕ ਬੱਚਾ ਤਾਂ ਮਰ ਗਿਆ ਤੇ ਦੂਜਾ ਠੀਕ ਆ, ਲੱਤਾਂ ਤੋਂ ਪਹਿਲਾਂ ਤਾਂ ਜਮਾਂ ਹੀ ਖੜ ਗਈਆਂ ਸੀ ਤੇ ਹੁਣ ਕੁਛ ਠੀਕ ਆ। ਚਲੋ ਠੀਕ ਆ ਜੀ, ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਹੈ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਭਰਾ ਬਣ ਕੇ ਜੇ ਕੋਈ ਹਨਾ ਗਲਤ ਹੁੰਦਾ ਜਿੱਥੇ, ਉਹ ਦੱਸਿਆ ਵੀ ਕਰੋ, ਭਾਈ ਤੂੰ ਇੱਥੇ ਗਲਤ ਆ ਹਨਾ। ਤੇ ਹਜੇ ਵੀਰੇ ਵੀਡੀਓ ਹੌਲੀ ਹੌਲੀ ਬਣਾਉਣ ਸਿੱਖਾਂਗੇ। ਵੈਸੇ ਤਾਂ ਅਗਲਾ ਕਹਿੰਦਾ ਤਿੰਨ ਚਾਰ ਮਹੀਨੇ ਹੋ ਗਏ ਚੈਨਲ ਬਣਾਏ ਨੂੰ, ਹਜੇ ਸਿੱਖਿਆ ਹੀ ਨਹੀਂ। ਤੇ ਕੋਈ ਗੱਲ ਨਹੀਂ ਵੀਰੇ, ਹੌਲੀ ਹੌਲੀ ਸੁਧਾਰ ਕਰ ਦਿਆਂਗੇ। ਸੰਗ ਹਜੇ ਨਹੀਂ ਖੁੱਲ੍ਹੀ ਤੇ ਸੰਗ ਖੁੱਲ੍ਹ ਗਈ ਫੇਰ ਕੋਈ ਚੱਕਰ ਵਾਲੀ ਗੱਲ ਨਹੀਂ। ਚਲੋ ਠੀਕ ਹੈ ਜੀ, ਕਰਦੇ ਹਾਂ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog ਤੇ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਭੁੱਲ ਚੁੱਕ ਦੀ ਖਿਮਾ ਤੇ ਸਤਿ ਸ੍ਰੀ ਅਕਾਲ ਜੀ।